ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਇੱਕ Tata Harrier ਜੋ ਕਿ ਜੰਮੂ ਨੰਬਰ ਆ ਤੇ ਇਹ ਗੱਡੀ ਜਿਹੜੀ ਹੈ ਬਟਾਲਾ ਵਾਲੀ ਸਾਈਡ ਤੋਂ ਗੁਰਦਾਸਪੁਰ ਨੂੰ ਚੱਲਦੀ ਪਈ, ਇੱਕ ਖੜੇ ਟਰੱਕ ਦੇ ਵਿੱਚ ਜਿਹੜਾ ਇਹ ਵੱਜੀ। ਤਸਵੀਰਾਂ ਤੁਸੀਂ ਦੇਖਦੇ ਪਏ, ਬਹੁਤ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ। ਗੱਡੀ ਦੇ ਹਾਲਾਤ ਜਿਹੜੇ ਉਹ ਕਾਫੀ ਜ਼ਿਆਦਾ ਮਾੜੇ ਨੇ ਤੇ ਜੋ ਇੱਥੇ ਦੱਸ ਰਹੇ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ ਹੋਰੀ ਸਾਡੇ ਨਾਲ। ਭਾਜੀ, ਕੀ ਕਿਸ ਤਰ੍ਹਾਂ ਹੋ ਗਿਆ ਲੱਗਦਾ?
ਇਹ ਵੀ ਗੱਡੀ ਅਗਰ ਝੋਕ ਲੱਗੀ ਵੀ ਕੀ ਕਾਰਨ ਹੋਇਆ ਆ, ਉਹਦੇ ਕਰਕੇ ਹੀ ਉਹਦੇ ਝੋਕ ਲਾ ਕੇ ਗੱਡੀ ਨਾਲ ਵੱਜ ਗਈ, ਉਹ ਸਾਈਡ ਵੱਜੀ ਕੁੜੀ ਦੀ, ਉਹ ਆਹ ਸਾਰੀ ਬੱਚ ਨਿਕਲ ਗਈ ਗੱਡੀ ਦੀ। ਇੱਕ ਕੁੜੀ ਡੈਥ ਹੋ ਗਈ ਹੈ, ਬਾਕੀ ਪਰਿਵਾਰ ਠੀਕ ਠਾਕ, ਇੱਕ ਬੱਚੇ ਦੇ ਸੱਟ ਲੱਗੀ ਹੈ ਤੇ ਬਾਕੀ ਚਲੋ ਪ੍ਰਮਾਤਮਾ ਦੀ ਕਿਰਪਾ ਹੈ, ਬਾਕੀ ਬਚਾਅ ਸਾਰਿਆਂ ਦਾ।
ਟਰੱਕ ਜਿਹੜਾ ਆ ਖੜਾ ਸੀ?
ਟਰੱਕ ਖੜਾ ਸਰ ਉਹਦੀ, ਹਾਂ, ਉਹ ਇੱਕ ਝੋਕ ਲੱਗੀ, ਸਾਈਡ ਵੱਜੀ। ਇਹ ਦਰਬਾਰ ਸਾਹਿਬ ਤੋਂ ਆ ਰਹੇ, ਕੱਲ ਦੇ ਗਏ ਤੇ ਅੱਜ ਆਏ ਕਿਤੇ ਇੱਥੋਂ ਦਰਬਾਰ ਸਾਹਿਬ ਤੋਂ ਆ ਰਹੇ ਸਰ।
ਦਰਬਾਰ ਸਾਹਿਬ ਤੋਂ। ਕਿੰਨੇ ਜਣੇ ਸੀ ਗੱਡੀ ਦੇ ਵਿੱਚ ਲਗਭਗ?
ਇੱਥੇ ਦਾ ਚਾਰ ਪੰਜ ਜਣੇ ਆ।
4-5 ਜਣੇ।
ਹਾਂਜੀ।
ਤੇ ਅੱਗੇ ਜਿਹੜੀ ਕੁੜੀ ਬੈਠੀ ਹੋਈ ਉਹਦੇ ਫਿਰ?
ਨਹੀਂ, ਜਿਹੜੀ ਬੈਕ ਸਾਈਡ ਪਿੱਛੇ ਬੈਠੀ ਉਹਦੇ ਲੱਗੀ ਹੈ, ਉਹ ਬੈਕ ਸਾਈਡ ਵੱਜੀ। ਹਾਂ, ਉਹ ਅੱਗੇ ਬਾਰੀ ਨਾਲ ਕੇ ਸੁੱਤੇ ਪਏ ਸੀ ਨਾ ਕਿਤੇ, ਉਹ ਸੁੱਤੇ ਵਿੱਚ ਉਹ ਨਾਲ ਇਹਦਾ ਵੱਜੀ ਤੇ ਉਹ ਜਿਹੜਾ ਟਰੱਕ ਦਾ ਪਿਛਲਾ ਬਾਲਾ ਆ, ਉਹ ਨਾਲ ਵੱਜ ਕੇ ਉੱਥੇ ਵਾਲ ਵੇਖ ਕੇ ਆਏ, ਨਾਲ ਵਾਲ ਲੱਗੇ ਉਹਦੇ, ਦੰਦ ਲਿਆ ਨਾਲ ਲੱਗਾ ਇੱਕ ਉਹਦੇ।
ਅੱਛਾ, ਦੰਦ ਵੀ ਨਾਲ ਲੱਗਾ ਉਹਦੇ ਨਾਲ।
ਦੰਦ ਨਾਲ ਲੱਗਾ। ਹਾਂਜੀ, ਟਰੱਕ ਦੇ ਨਾਲ ਬਿਲਕੁਲ।
ਤੇ ਉਹ ਹੁਣ ਹਸਪੀਟਲ ਕਿਹਨਾਂ ਨੇ ਪਹੁੰਚਾਇਆ ਫਿਰ?
ਟਰੱਕ ਖੜਾ ਆ, ਟਰੱਕ ਵਾਲਾ ਦਾ ਕੋਈ ਕਸੂਰ ਨਹੀਂਗਾ। ਹਸਪੀਟਲ ਇੱਥੇ ਗੱਡੀ ਆਪਣੇ ਵੀਰ ਹੀ ਤੇ ਉਹਨਾਂ ਨੂੰ ਕਹਿ ਕੇ ਵਿੱਚੋਂ ਕੱਢ ਕੇ ਤੇ ਆਪਾਂ ਹਸਪੀਟਲ ਪਹੁੰਚਾਤਾ। ਕੁੜੀ ਦੇ ਰਾਹ 'ਚ ਡੈਥ ਹੋ ਗਈ ਹੈ।
ਕੋਈ ਐਂਬੂਲੈਂਸ ਵਗੈਰਾ ਆਈ?
ਐਂਬੂਲੈਂਸ ਕੋਈ ਨਹੀਂ ਆਈ, ਕੋਈ ਮੁਲਾਜ਼ਮ ਨਹੀਂ, ਪੁਲਿਸ ਵਾਲਾ ਕੋਈ ਨਹੀਂ ਆਇਆ ਸਰ ਇੱਥੇ।
ਐਸਐਸਐਫ ਅਜੇ ਨਹੀਂ ਪਹੁੰਚੀ?
ਸਰ ਕੋਈ ਨਹੀਂ ਆਇਆ ਸਰ।
ਫੋਨ ਫਾਨ ਵੀ ਨਹੀਂ ਕੀਤਾ?
ਫੋਨ ਕੀਤਾ ਸਰ, 108 ਨੰਬਰ ਲਾਇਆ ਇੱਕ, ਕੋਈ ਨਹੀਂ ਆਇਆ ਸਰ ਇੱਥੇ ਤੱਕ। ਹਾਂ, ਘੰਟਾ ਹੋ ਗਿਆ ਸਰ, ਕਮ ਸੇ ਘੰਟਾ ਹੋ ਗਿਆ, ਕੋਈ ਨਹੀਂ ਆਇਆ ਸਰ ਇੱਥੇ।
ਘੰਟਾ ਹੋ ਗਿਆ।
ਇੱਕ ਘੰਟਾ ਹੋ ਗਿਆ ਸਰ।
ਕੀ ਕਹਿਣਾ ਚਾਹੋਗੇ ਭਾਈ, ਤੁਸੀਂ ਇੱਥੋਂ ਲੋਕਲ ਜੇ?
ਹਾਂਜੀ ਭਾਜੀ।
ਕਿਸ ਤਰ੍ਹਾਂ ਦੇਖਿਆ ਤੁਸੀਂ ਲਗਭਗ?
ਅਸੀਂ ਭਾਜੀ ਇੱਧਰੋਂ ਬਟਾਲੇ ਵੱਲੋਂ ਆ ਰਹੇ ਸੀ ਤੇ ਉੱਧਰੋਂ ਫਿਰ ਦੇਖਿਆ ਆਪਾਂ ਤੇ ਇਦਾਂ ਕੋਲ ਖੜੇ ਆ, ਕੋਈ PCR ਦੀ ਇੱਥੇ ਗੱਡੀ ਨਹੀਂ ਖੜੀ। ਵੈਸੇ ਜੇ ਕੋਈ ਇੱਥੇ ਆ ਜੇ ਉਹਨਾਂ ਨੂੰ ਖੜਨ ਨਹੀਂ ਦਿੰਦੇ ਵੈਸੇ, ਤੇ ਅੱਜ ਉਹ ਪਤਾ ਨਹੀਂ ਕਿੱਥੇ ਨੇ ਸਵੇਰ ਦੇ ਹੀ। ਹਾਂਜੀ ਹਾਂਜੀ, ਵੈਸੇ ਉਹ ਖੜਨ ਤਾਂ ਨਹੀਂ ਸੀ ਦਿੰਦੇ, ਪਰ ਅੱਜ ਪਤਾ ਨਹੀਂ ਉਹ ਅੱਗੇ ਵੈਸੇ ਉਹ ਡੇਲੀ ਪੰਪ ਕੋਲ ਹੁੰਦੀ ਸੀ ਉਹਨਾਂ ਦੀ ਗੱਡੀ।
ਮਤਲਬ ਇੱਥੇ ਗੱਡੀਆਂ ਨਹੀਂ ਖੜਨ ਦਿੰਦੇ?
ਹਾਂਜੀ, ਅੱਜ ਉਹ ਗੱਡੀ ਵੀ ਕੋਈ ਐਂਬੂਲੈਂਸ ਨਹੀਂ ਹੈਗੀ।
ਅੱਜ ਉਹ ਗੱਡੀ ਵੀ ਹੈ ਨਹੀਂ ਲੱਗ।
ਹਾਂਜੀ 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 ਹਾਂਜੀ।
ਇਹ ਗੱਡੀ ਖਲੋਤੀ ਦੇ ਵਿੱਚ ਆਣ ਕੇ ਜਿਹੜਾ ਵਾ ਉਹਨਾਂ ਨੇ ਇਹ ਗੱਡੀ ਜਿਹੜੀ ਆ।
ਗੱਡੀ ਸਾਈਡ ਕਰਾਉਣ ਵਾਸਤੇ ਤਾਂ ਕੋਈ ਆ ਰਿਹਾ ਸਰ?
ਹਾਂਜੀ,
ਗੱਡੀ ਸਾਈਡ ਕਰਾਉਣ ਵਾਸਤੇ ਕੋਈ ਨਹੀਂ ਆਇਆ ਹਜੇ ਤੱਕ।
ਅਜੇ ਤੱਕ ਸਾਈਡ ਤੇ।
ਕੋਈ। ਹਾਂ, ਇੱਕ ਘੰਟਾ ਹੋ ਗਿਆ ਪੂਰਾ ਸਰ, ਘੰਟਾ ਸਾਨੂੰ, ਹਾਂ, ਘੰਟੇ ਉੱਪਰ ਹੀ ਹੋ ਗਿਆ ਆ।
ਕਿੰਨਾ ਚਿਰ ਹੋ ਗਿਆ ਲਗਭਗ? ਇੱਕ ਘੰਟਾ।
ਇਹ ਗੱਡੀ ਤਾਂ ਕਮ ਸੇ ਕਮ ਸਾਈਡ ਹੋਣੀ ਚਾਹੀਦੀ। ਹੁਣ ਦੂਜੀ ਤਾਂ ਆਮ ਲੋਕ ਜਾਂ ਜਨਤਾ ਜਾ ਰਹੀ ਹੈ, ਉਹਨਾਂ ਵਾਸਤੇ ਮੁਸ਼ਕਲ ਬਣੀ ਹੋਈ ਸਰ।
ਬੰਦਾ ਕਿੱਥੇ ਗਿਆ? ਇਹ ਡਰਾਈਵਰ ਕਿੱਥੇ ਆ?
ਇਹ ਸਰ ਡਰਾਈਵਰ ਨਾਲ ਹੀ ਪਹੁੰਚਾਇਆ। ਇੱਕ ਬੱਚੇ ਦੇ ਪਾਉ ਤੇ ਚੋਟ ਲੱਗੀ ਆ। ਤੇ ਇੱਕ ਲੇਡੀ ਜਿਹੜੀ ਉਹਦੇ ਆਹ ਸਾਰਾ ਨਿਕਲ ਗਈ ਸਾਈਡ ਸਾਰੀ ਉਹਦੀ, ਉਹਦੀ ਡੈਥ ਹੋ ਗਈ ਆ ਰਾਹ 'ਚ। ਇੱਥੇ ਡੈਥ ਤੇ ਇੱਥੇ ਹੋ ਗਈ ਹਿਸਾਬ ਨਾਲ ਉਹਦੀ ਵੀ ਕੋਈ ਬਿੱਲਾ ਸਾਹ ਲੈ ਰਹੇ ਸੀ, ਡੈਥ ਇੱਥੇ ਹੋ ਚੁੱਕੀ ਸਰ ਉਹਨਾਂ ਦੀ। ਤੇ DMC ਪਹੁੰਚਾਇਆ ਬਟਾਲੇ ਸਰ ਆਪਣੇ।
ਤੇ ਡਰਾਈਵਰ ਦੀ ਸਥਿਤੀ ਕਿੱਦਾਂ ਦੀ?
ਡਰਾਈਵਰ ਸਾਹਿਬ ਠੀਕ ਆ, ਬਸ ਉਹਦੇ ਮਰਜ਼ੀ ਮੱਥੇ ਤੇ ਚੋਟ ਆ, ਬਾਕੀ ਠੀਕ ਹੀ ਡਰਾਈਵਰ ਦੇ।
ਬਾਕੀ ਜਿਹੜੀ ਬੈਕ ਸਾਈਡ ਤੇ ਕੁੜੀ ਬੈਠੀ ਉਹਦੀ?
ਬੈਕ ਸਾਈਡ ਜਿਹੜੀ ਕੁੜੀ, ਹਾਂ, ਸੁੱਤੀ ਪਈ ਵਿਚਾਰੀ ਕਿਤੇ ਉਹ, ਤੇ ਉਹ ਬਾਲਾ ਵੱਜ ਕੇ ਉਹਦਾ ਸਾਰਾ ਆਪ ਬੱਚੀ ਨਿਕਲ ਗਈ ਆ।
ਉਹਦੇ ਜ਼ਿਆਦਾ?
ਉਹਦੇ ਜ਼ਿਆਦਾ ਸਰ ਸੈੱਟ ਉਹਦੇ ਆ। ਉਹਦੀ ਇੱਥੇ ਡੈਥ ਇੱਥੇ ਹਿਸਾਬ ਨਾਲ ਹੋ ਗਈ। ਚਲੋ ਹਸਪੀਟਲ ਪਹੁੰਚਾਇਆ ਜਿਹੜਾ ਸਾਡਾ ਫਰਜ਼ ਬਣਦਾ ਸੀ।
112 ਨੰਬਰ ਤੇ ਵੀ ਨਹੀਂ ਫੋਨ ਕੀਤਾ?
ਆ ਹੁਣ ਆਏ ਜੇ।
ਤੇ ਹੁਣ ਤੁਸੀਂ ਦੇਖਦੇ ਪਏ ਹੋ ਵੀ ਜਿਹੜੀ
ਸਾਰੇ ਤੇ ਫੋਨ ਲਾਇਆ ਸੀ, ਗੱਡੀ ਨੂੰ ਲਾਇਆ, ਪੁਲਿਸ ਵਾਲਿਆਂ ਨੂੰ ਲਾਇਆ, ਕੋਈ ਨਹੀਂ ਹਜੇ ਤੱਕ ਪਹੁੰਚਿਆ ਨੀ, ਸਾਰੇ ਮੁਲਾਜ਼ਮ ਨਹੀਂ ਹਜੇ ਤੱਕ ਕੋਈ ਆਇਆ ਨਾ। ਪੁਲਿਸ ਤੇ ਹਾਂ ਨਾਲ ਹੀ ਇੱਥੇ ਨਾਕਾ ਕਿਹੜਾ ਦੂਰ ਆ ਸਰ, ਨਾਕਾ ਸਾਥ ਹੀ ਆ, ਨਾਕਾ ਕਿਹੜਾ ਜ਼ਿਆਦਾ ਦੂਰ ਜਲਦੀ ਆ।
ਹੋਰ ਤੁਸੀਂ ਵੀ ਇੱਥੇ ਲੋਕਲ ਜੇ?
ਹਾਂਜੀ ਹਾਂਜੀ,
ਇਹ ਸਰ ਦੁਕਾਨ, ਇਹ ਵੀ ਫੌਜੀ ਨੇ, ਮੈਂ ਵੀ ਫੌਜੀ ਆ।
ਸਾਰੇ ਫੌਜੀ ਆ।
ਹਾਂਜੀ ਹਾਂਜੀ, ਉਹ ਜਿਹੜਾ ਵਿੱਚ ਬੈਠਾ ਉਹ ਵੀ ਇੱਕ ਮੁਲਾਜ਼ਮ ਫੌਜੀ ਹੈ। ਗੱਡੀ 'ਚ ਬੈਠੇ ਆ, ਉਹ ਵੀ ਇੱਕ ਮੁਲਾਜ਼ਮ ਆ।
ਪੁਲਿਸ ਆਏ ਕੋਈ
ਉਹ 3 ਸਿੱਖ ਦੇ ਇੱਕ ਆਪਣਾ 3 ਸਿੱਖ ਦਾ ਬੰਦਾ।
ਫਿਰ ਸਾਡੇ ਕੋਲ ਨਿਕਲੀ ਨਹੀਂ, ਬੜੀ ਮੁਸ਼ਕਲ ਨਾਲ ਬੜੇ ਬੰਦੇ ਨਾਲ ਬਾਰੀ ਖਿੱਚੀ ਕੱਢ ਖਿੱਚ ਖਿੱਚ ਕੇ।
ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਹਾਲਾਤ ਜਿਹੜੇ ਨੇ ਉਹ ਹਾਈਵੇ ਦੇ ਬਹੁਤ ਜ਼ਿਆਦਾ ਕਈ ਵਾਰੀ ਵੱਧ ਤੋਂ ਬੱਤਰ ਹੋ ਜਾਂਦੇ ਆ। ਇੱਕ ਜੇਕੇ ਨੰਬਰ ਗੱਡੀ ਜਿਹੜੀ ਕਿ ਅੰਮ੍ਰਿਤਸਰ ਵਾਲੀ ਸਾਈਡ ਤੋਂ ਬਟਾਲਾ ਕ੍ਰਾਸ ਕਰਦਿਆਂ ਸਾਰ ਹੀ ਜਿਹੜਾ ਆ ਇੱਕ ਖੜੇ ਟਰੱਕ ਦੇ ਵਿੱਚ ਵੱਜੀ ਹੈ। ਨੰਬਰ ਮੈਂ ਆਪਣੇ ਕੈਮਰਾ ਮੈਨ ਨੂੰ ਕਹਾਂਗਾ ਵੀ ਦਿਖਾਇਆ ਜਾਏ, ਇੱਧਰ ਗੱਡੀ ਦੇ ਹਾਲਾਤ ਦਿਖਾਏ ਜਾਣ, ਜਿਹੜੀ ਕਿ ਗੱਡੀ ਬੜੇ ਜ਼ਿਆਦਾ ਜਿਹੜਾ ਆ ਰੋਡ ਤੋਂ ਬੜੀ ਸਪੀਡ ਦੇ ਨਾਲ ਜਿਹੜਾ ਆ ਆਣ ਕੇ ਵੱਜੀ ਹੈ। ਇਹ ਸਾਰੀ ਦੀ ਸਾਰੀ ਜਿਹੜੀ ਗੱਡੀ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਪੂਰੀ ਜਿਹੜੀ ਹੈ ਇਸ ਟਾਈਮ ਜਿਹੜੀ ਹੈ ਲਗਭਗ ਗੱਡੀ ਇੱਕ ਸਾਈਡ ਪੂਰੀ ਦੀ ਪੂਰੀ ਉੱਡ ਚੁੱਕੀ ਹੈ। ਦੱਸਣ ਮੁਤਾਬਕ ਇੱਥੇ ਦੱਸਿਆ ਜਾ ਰਿਹਾ ਵੀ ਇਹ ਬੈਕ ਸਾਈਡ ਤੇ ਇੱਕ ਲੜਕੀ ਜਿਹੜੀ ਬੈਠੀ ਹੋਈ ਸੀ, ਸ਼ਾਇਦ ਉਹਦਾ ਜਿਹੜਾ ਆ ਇੱਥੋਂ ਸਿਰ ਵੱਜਾ ਟਰੱਕ ਦੇ ਨਾਲ, ਜਿਹਦਾ ਕਿ ਦੱਸਿਆ ਜਾ ਰਿਹਾ ਕਿ ਮੌਕੇ ਤੇ ਜਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਸਥਾਨੀ ਲੋਕਾਂ ਨੇ ਇਹ ਦੱਸਿਆ ਆ ਵੀ ਇੱਥੇ ਅਜੇ ਤੱਕ ਨਾ ਤਾਂ ਐਸਐਸਐਫ ਪਹੁੰਚੀ ਹੈ, ਨਾ ਹੀ ਐਂਬੂਲੈਂਸ ਪਹੁੰਚੀ ਹੈ। ਇੱਕ ਪ੍ਰਾਈਵੇਟ ਗੱਡੀ ਦੇ ਵਿੱਚ ਹੀ ਜਿਹੜਾ ਆ ਹਸਪਤਾਲ ਦੇ ਵਿੱਚ ਜਿਹੜਾ ਆ ਇਹਨਾਂ ਨੂੰ ਭੇਜਿਆ ਗਿਆ ਵੀ ਹੁਣ ਜਿਹੜੀ ਐਸਐਸਐਫ ਜਿਹੜੀ ਹੈ ਉਹ ਟੀਮ ਆਈ ਹੈ ਤੇ ਗੱਡੀ ਵੀ ਜਿਹੜੀ ਉਹ ਅਜੇ ਜਿਹੜੀ ਹੈ ਇੱਥੇ ਲੱਗੀ ਹੋਈ ਹੈ। ਤੇ ਖਾਸ ਕਰਕੇ ਇਸ ਗੱਡੀ ਦੇ ਉੱਤੇ ਮੈਂ ਕਹਾਂਗਾ ਵੀ ਇੱਕ ਇੰਸਟਾਗ੍ਰਾਮ ਦਾ ਜਿਹੜਾ ਆ ਉਹਨਾਂ ਨੇ ਆਪਣਾ ਇਹ ਵੀ ਦਿੱਤਾ ਹੋਇਆ ਵੀ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਉਹ ਤਸਵੀਰਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਆ ਉਹ ਦਿੱਤਾ ਹੋਇਆ ਆ। ਹੁਣ ਇੱਥੇ ਐਸਐਸਐਫ ਵੀ ਜਿਹੜੀ ਹੈ ਪਹੁੰਚ ਗਈ ਹੈ ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਲਗਾਤਾਰ ਕਿ ਇੱਕ ਖੜੇ ਟਰੱਕ ਦੇ ਵਿੱਚ ਜਿਹੜਾ ਆ ਸਥਾਨਿਕ ਲੋਕਾਂ ਨੇ ਜਿਹੜਾ ਦੱਸਿਆ ਕਿ ਇੱਕ ਖੜੇ ਟਰੱਕ ਦੇ ਵਿੱਚ ਜਿਹੜਾ ਆ ਉਹ ਹੈਰੀਅਰ, ਇੱਕ ਬਲੈਕ ਹੈਰੀਅਰ ਜਿਹੜੀ ਹੈ ਉਹ ਤੇਜ਼ ਆਉਂਦੀ ਜਿਹੜੀ ਹੈ ਵੱਜੀ ਹੈ। ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਉਧਰ ਤੁਸੀਂ ਦੇਖਦੇ ਪਏ ਹੋ ਵੀ ਟਰੱਕ ਵੀ ਜਿਹੜਾ ਆ ਉੱਥੇ ਹੀ ਖੜਾ ਆ, ਉੱਥੋਂ ਵੱਜ ਕੇ ਗੱਡੀ ਜਿਹੜੀ ਇੱਥੋਂ ਤੱਕ ਪਹੁੰਚ ਗਈ ਹੈ। ਇੱਥੇ ਗੱਡੀ ਖੜੀ ਹੈ, ਅਜੇ ਗੱਡੀ ਜਿਹੜੀ ਹਾਲਾਂਕਿ ਜਿਹੜੀ ਹੈ ਇੱਥੇ ਹੀ ਖੜੀ ਹੈ। ਟੀਮ ਜਿਹੜੀ ਐਸਐਸਐਫ ਦੀ ਜਿਹੜੀ ਉਹ ਪਹੁੰਚ ਚੁੱਕੀ ਹੈ। ਫਿਲਹਾਲ ਐਸਐਸਐਫ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਆ ਸਥਾਨਿਕ ਲੋਕਾਂ ਨੇ ਜਿਹੜਾ ਆ ਮਰੀਜ਼ਾਂ ਨੂੰ ਜਿਹੜੇ ਇੰਜਰਡ ਸੀ ਜਾਂ ਜਿਨ੍ਹਾਂ ਦੀ ਕਿਹਾ ਜਾ ਰਿਹਾ ਡੈਥ ਹੋ ਗਈ, ਉਹਨਾਂ ਨੂੰ ਜਿਹੜਾ ਆ ਪਹੁੰਚਾ ਦਿੱਤਾ ਗਿਆ ਆ। ਤੇ ਇੱਥੇ ਸਾਡੇ ਨਾਲ ਹੋਰ ਵੀ ਲੋਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਟਰੱਕ ਵਾਲੇ ਨੇ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਹੀ ਟਰੱਕ ਵਾਲਾ ਵੀਰ ਵੀ ਇੱਥੇ ਜਿਹੜਾ ਸੀ ਉਹ ਖੜਾ ਸੀ।
ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਾਫੀ ਜ਼ਿਆਦਾ ਜਿਹੜਾ ਆ ਜਿਹੜਾ ਗੱਡੀ ਦਾ ਬਲੈਕ ਹੈਰੀਅਰ ਦਾ ਨੁਕਸਾਨ, ਜਿਹਦੇ 'ਚ ਇੱਕ ਜਿਹੜੀ ਹੈ ਉਹ ਡੈਥ ਵੀ ਦੱਸੀ ਜਾ ਰਹੀ ਹੈ ਹੋ ਗਈ ਹੈ। ਬਾਕੀ ਜਿਹੜਾ ਆ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਮੁਲਾਜ਼ਮਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਕਾਫੀ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਤੁਸੀਂ ਦੇਖਦੇ ਪਏ ਹੋ ਕਿ ਹੋਇਆ ਆ। ਇੱਧਰ ਵੀ ਜੇ ਦਿਖਾਈਏ ਤੇ ਪੂਰਾ ਨੁਕਸਾਨ ਜਿਹੜਾ ਇੱਕ ਸਾਈਡ ਦਾ ਜਿਹੜਾ ਗੱਡੀ ਜਿਹੜੀ ਹੈ ਵੱਜ ਕੇ ਤੇ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਹੋ ਚੁੱਕਾ ਆ। ਤਸਵੀਰਾਂ ਤੁਸੀਂ ਜਿਹੜੀਆਂ ਆ ਉਹ ਦੇਖਦੇ ਪਏ ਹੋ, ਇਹ ਬਟਾਲਾ ਰੋਡ ਦੀਆਂ ਨੇ। ਗੁਰਦਾਸਪੁਰ ਤੋਂ ਗੁਰਦਾਸਪੁਰ ਨੂੰ ਜਾਂਦਾ ਰੋਡ ਜਿਹੜਾ ਬਟਾਲਾ ਰੋਡ, ਬਟਾਲੇ ਤੋਂ ਕ੍ਰਾਸ ਕਰਦਿਆਂ ਸਾਰੀ ਤੁਸੀਂ ਤਸਵੀਰਾਂ ਜਿਹੜੀਆਂ ਆ ਉਹ ਸਾਡੇ ਨਾਲ ਦੇਖਦੇ ਪਏ ਹੋ। ਤੋ ਜਿਹਦੇ 'ਚ ਤੁਸੀਂ ਤਸਵੀਰਾਂ ਦੇ ਵਿੱਚ ਵੇਖਦੇ ਪਏ ਹੋ ਵੀ ਇੱਕ ਜਿਹੜੀ ਬਲੈਕ ਹੈਰੀਅਰ ਆ ਉਹ ਪੂਰੀ ਤਰ੍ਹਾਂ ਜਿਹੜੀ ਹੈ ਉਹ ਟੁੱਟ ਚੁੱਕੀ ਹੈ, ਜਿਹੜੀ ਕਿ ਇਸ ਟਾਈਮ ਪੂਰੀ ਜਿਹੜੀ ਹੈ ਇੱਕ ਸਾਈਡ ਤੋਂ ਕ੍ਰੈਸ਼ ਹੋ ਚੁੱਕੀ ਹੈ, ਜਿਹਦੇ 'ਚ ਇੱਕ ਜਿਹੜੀ ਹੈ ਡੈਥ ਵੀ ਦੱਸੀ ਜਾ ਰਹੀ ਹੈ। ਬਾਕੀ ਦੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਾਡੇ ਨਾਲ ਇਸ ਟਾਈਮ ਟਰੱਕ ਦੇ ਜਿਹੜੇ ਓਨਰ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕਿਸ ਤਰ੍ਹਾਂ ਕੀ ਦੇਖਿਆ ਤੁਸੀਂ? ਉੱਥੇ ਮੌਜੂਦ ਸੀ ਗੱਡੀ ਜਦੋਂ ਖੜੀ ਸੀ ਕਿ ਜਾਂ ਬਾਹਰ?
ਹਾਂਜੀ ਭਾਜੀ, ਮੈਂ ਗੱਡੀ ਦੇ ਵਿੱਚ ਹੀ ਸਾਹਮਣੇ ਆ ਕੇ ਮਸਾਂ ਹੁਣੇ ਲਾਈ ਹੈ ਗੱਡੀ। 2 ਮਿੰਟ ਮੁੰਡੇ ਨੂੰ ਭੇਜਿਆ ਟਾਇਰ ਚੈੱਕ ਕਰਨ ਵਾਸਤੇ ਤੇ ਇੰਨੀ ਦੇਰ ਹੀ ਬਸ ਗੱਡੀ ਆ ਕੇ ਪਿੱਛੇ ਵੱਜੀ ਇਹਦੇ।
ਇੱਥੇ ਜਦ ਕਿ ਕਿਹਾ ਜਾਂਦਾ ਵੀ ਗੱਡੀ ਖੜਨ ਨਹੀਂ ਦਿੰਦੇ, ਤੁਸੀਂ ਕੋਈ ਐਮਰਜੈਂਸੀ ਕਰਕੇ ਗੱਡੀ
ਉਹ ਟਾਇਰਾਂ ਦੀ ਆਵਾਜ਼ ਆਈ ਥੱਲੋਂ ਦੇ, ਬਸ ਪੈਂਚਰ ਦੇ ਕਰਕੇ, ਉਹਦੇ ਕਰਕੇ ਗੱਡੀ ਖਿਲਾਰੀ ਸੀ। ਹਾਂ, ਖਿਲਾਰੀ ਵੀ।
ਜਦੋਂ ਗੱਡੀ ਖਿਲਾਰੀ, ਉਦੋਂ ਕਿੰਨੇ ਕੁ ਚਿਰ ਬਾਅਦ ਜਿਹੜਾ?
ਹਾਂਜੀ। ਬਸ 2 ਮਿੰਟ ਬਾਅਦ ਚੈੱਕ ਕਰਕੇ ਘੁੰਮ ਕੇ ਮੁੰਡਾ ਆਇਆ, ਰਾਊਂਡ ਲਾ ਕੇ ਤੇ ਬਸ ਅੱਗੇ ਪਹੁੰਚਿਆ ਤੇ ਬਸ ਇੰਨੀ ਦੇਰ ਹੀ ਗੱਡੀ ਵੱਜ ਗਈ। ਹਾਂ, ਹਾਂਜੀ, ਖੜੀ ਗੱਡੀ ਵਿੱਚ ਵੱਜੀ, ਹਾਂ, ਪਿੱਛੇ।
ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਲਗਭਗ?
ਉਹਨਾਂ ਦਾ ਵੀ ਕਾਫੀ ਨੁਕਸਾਨ ਹੋ ਗਿਆ, ਹਾਂ।
ਤੇ ਇੱਕ ਡੈਥ ਕਹਿ ਰਹੇ ਹੋ ਗਈ?
ਹਾਂ, ਇੱਕ ਡੈਥ ਕੁੜੀ ਦੀ ਕਹਿ ਰਹੇ ਹੁਣ, ਉਹਨੇ ਪਤਾ ਲੱਗਿਆ, ਉਹ ਲੈ ਗਏ ਸਨ ਜਿਹੜੇ ਵੀਰ, ਉਹ ਦੱਸ ਰਹੇ ਨੇ।
ਤੇ ਤੁਹਾਡੀ
ਹਾਂਜੀ, ਆਪਣੀ ਗੱਡੀ ਦਾ ਵੀ ਨੁਕਸਾਨ ਹੋ ਗਿਆ, ਵਿੱਚ ਵੱਜੀ ਹੈ ਪਿੱਛੇ ਦੇ, ਫਿਰ ਕਾਫੀ ਨੁਕਸਾਨ ਹੋ ਗਿਆ। ਇੱਧਰ ਜ਼ਿਆਦਾ ਕਾਫੀ ਨੁਕਸਾਨ ਹੋ ਗਿਆ।
ਤਾਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਡਰਾਈਵਰ ਵੀਰ ਕਹਿ ਰਿਹਾ ਵੀ ਅਸੀਂ ਗੱਡੀ ਅਜੇ ਆਣ ਕੇ ਖਿਲਾਰੀ ਹੈ, ਸ਼ਾਇਦ ਟਾਇਰਾਂ ਦੇ ਵਿੱਚ ਕੋਈ ਪ੍ਰੋਬਲਮ ਨਜ਼ਰ ਆਈ, ਉਹਨਾਂ ਨੇ ਗੱਡੀ ਖਿਲਾਰੀ। ਖਲਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ 2-3 ਮਿੰਟ ਬਾਅਦ ਹੀ ਜਿਹੜਾ ਹੈ ਇਹ ਗੱਡੀ ਪਿੱਛੋਂ ਆਣ ਕੇ ਜਿਹੜੀ ਇਹ ਵੱਜ ਜਾਂਦੀ ਹੈ। ਝੋਕ ਲੱਗ ਗਈ ਜਾਂ ਕੀ ਪ੍ਰੋਬਲਮ ਆਈ, ਕਿਸ ਤਰ੍ਹਾਂ ਪ੍ਰੋਬਲਮ ਆਈ, ਇਹਦੇ ਤੇ ਜੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਆਪਾਂ ਕਰ ਸਕਦੇ, ਨਾ ਹੀ ਕੋਈ ਗੱਲ ਕਰਨ ਦੀ ਜ਼ਰੂਰਤ ਆ। ਪਰ ਫਿਲਹਾਲ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਨੁਕਸਾਨ ਹੋਇਆ ਲੱਗਦਾ ਪਿਆ। ਇੱਥੇ ਜਿਹੜੇ ਮੁਲਾਜ਼ਮ 112 ਦੀ ਜਿਹੜੀ ਟੀਮ ਆ ਐਸਐਸਐਫ, ਉਹ ਵੀ ਪਹੁੰਚ ਚੁੱਕੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਲਾਤ ਤੁਸੀਂ ਜਿਹੜੇ ਆ ਉਹ ਟਰੱਕ ਦੇ ਵੀ ਦੇਖਦੇ ਪਏ ਹੋ। ਟੀਮ ਜਿਹੜੀ ਹੈ 112 ਐਸਐਸਐਫ ਵੀ ਇੱਥੇ ਪਹੁੰਚ ਚੁੱਕੀ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਕੀ ਦੇਖਿਆ?
ਹਾਂਜੀ, ਸਾਨੂੰ ਤਾਂ ਰਾਹ ਤੋਂ ਮੈਸੇਜ ਮਿਲਿਆ ਇੱਕ ਕੰਟਰੋਲ ਤੋਂ ਕਿ ਆ ਕੇ ਵੇਖਿਆ ਕਿ ਐਕਸੀਡੈਂਟ ਹੋ ਗਿਆ, ਟਰੱਕ ਖੜਾ ਸੀ। ਹਾਂ, ਜੰਮੂ ਤੋਂ ਗੱਡਾ ਮੈਂ ਹੈਗੇ ਨੇ ਗੱਡੀ ਵਾਲੇ, ਤੇ ਉਹ ਦੇਖ ਲਿਆ ਐਕਸੀਡੈਂਟ ਬਾਰੇ ਕਿ ਕਿੰਨੇ ਕੁ ਜ਼ਖਮੀ ਹੋਏ ਨੇ।
ਸਰ, ਜਿਹੜੇ ਸਥਾਨਿਕ ਲੋਕ ਆ ਉਹ ਦੱਸਦੇ ਪਏ ਆ ਵੀ ਇਹ ਗੱਡੀ ਜਿਹੜੀ ਇਹ ਖੜੀ ਸੀ ਤੇ ਖੜੀ ਗੱਡੀ ਦੇ ਵਿੱਚ ਜਿਹੜੀ ਇਹ ਹੈਰੀਅਰ।
ਹਾਂਜੀ, ਚਲੋ ਦੇਖ ਲੈਣਾ ਮੌਕੇ ਤੇ ਜੋ ਕਾਰਵਾਈ ਹੈਗੀ ਫਿਰ।
ਕੀ ਜਾਇਜ਼ਾ ਜਿਸ ਤਰ੍ਹਾਂ ਲਿਆ ਤੁਸੀਂ?
ਹਾਂ, ਦੋਨੇ ਗੱਡੀਆਂ ਆ ਕੇ ਵੇਖੀਆਂ ਨੇ, ਹੁਣ ਦੇਖਣੇ ਭਲਾ ਕਿਹਦੀ ਗਲਤੀ, ਕਿਹੜੀ ਕਿਹੜੀ ਚੀਜ਼ ਦੀ ਆ। ਹਾਂਜੀ ਹਾਂਜੀ।
ਜਿਵੇਂ ਕਿ ਕਈ ਲੋਕ ਕਹਿ ਰਹੇ ਵੀ ਇੱਥੇ ਗੱਡੀਆਂ ਨਹੀਂ ਵੀ ਖਲੋਣ ਦਿੱਤੀਆਂ ਜਾਂਦੀਆਂ, ਤੇ ਅੱਜ ਕਹਿੰਦੇ ਵੀ ਇੱਥੇ ਟੀਮ ਵੀ ਹੈ ਨਹੀਂ ਸੀ ਜਿਹੜੀ ਇਹ ਗੱਡੀਆਂ ਪਰੇ ਕਰਾ ਦਿੰਦੇ, ਜਿਸ ਤਰ੍ਹਾਂ ਵੀ ਰੋਡ ਤੇ ਨਾ ਲੱਗਣ।
ਨਹੀਂ, ਸਾਈਡ ਤੇ ਖੜੇ ਆ ਨਾ, ਰੋਡ ਤੇ ਨਹੀਂ ਖੜੇ, ਸਾਈਡ ਤੇ ਖੜੇ ਹੁੰਦੇ ਆ। ਹੂੰ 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 ਚਲੋ ਫਿਰ ਵੀ ਦੇਖ ਲੈਂਦੇ ਜਿਹਦੀ ਗਲਤੀ ਹੈਗੀ ਆ।
Thank you ਜੀ। ਸਾਡੇ ਨਾਲ ਏਐਸਆਈ ਪੰਜਾਬ ਸਿੰਘ ਜੀ, ਬਹੁਤ ਵਧੀਆ ਨਾਂ ਪੰਜਾਬ ਸਿੰਘ ਜੀ, ਸਾਡੇ ਨਾਲ ਮੌਜੂਦ ਸੀ। ਉਹਨਾਂ ਨੇ ਕਿਹਾ ਵੀ ਆਣ ਕੇ ਮੌਕਾ ਦੇਖਿਆ, ਦੋਨਾਂ ਗੱਡੀਆਂ ਨੂੰ ਇਹਨਾਂ ਨੇ ਦੇਖ ਲਿਆ ਹੈ, ਬਾਕੀ ਕਿਸ ਦੀ ਗਲਤੀ ਹੈ, ਕੀ ਕਸੂਰ ਨਿਕਲਦਾ ਹੈ, ਉਹ ਸਾਰੀ ਦੀ ਗੱਲਬਾਤ ਜਿਹੜੀ ਹੈ ਉਹ ਬਾਅਦ ਚ ਦੇਖੀ ਜਾਏਗੀ ਇਨਕੁਆਇਰੀ ਦੇ ਵਿੱਚ ਜੋ ਵੀ ਅੱਗੇ ਆਏਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬਟਾਲਾ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਆ, ਜਿਹੜੀ ਇੱਕ ਖੜੇ ਟਰੱਕ ਦੇ ਵਿੱਚ ਦੱਸਿਆ ਜਾ ਰਿਹਾ ਕਿ Tata Harrier ਜਿਹੜੀ ਹੈ ਉਹ ਆਣ ਕੇ ਪਿੱਛੋਂ ਵੱਜਦੀ ਹੈ ਤੇ ਕਾਫੀ ਜ਼ਿਆਦਾ ਜਿਹੜਾ ਹੈ ਹੈਰੀਅਰ ਦਾ ਨੁਕਸਾਨ ਹੋਇਆ ਤੇ ਇੱਕ ਡੈਥ ਵੀ ਦੱਸੀ ਜਾ ਰਹੀ ਤੇ ਬਾਕੀ ਜਿਹੜੇ ਨੇ ਇੰਜਰਡ ਹੋਏ ਨੇ। ਇੰਜਰਡ ਤੇ ਡੈਥ ਕੇਸ ਜਿਹੜਾ ਆ ਉਹ ਹਸਪੀਟਲ ਦੇ ਵਿੱਚ ਜਿਹੜਾ ਸਥਾਨਕ ਲੋਕਾਂ ਨੇ ਪਹੁੰਚਾ ਦਿੱਤਾ ਆ। ਬਾਕੀ ਅੱਗੇ ਦੀ ਕਾਰਵਾਈ ਕੀ ਹੈ, ਤੁਸੀਂ ਦੇਖਦੇ ਪਏ ਹੋ DPC Punjabi, ਮੈਂ ਤੁਹਾਡਾ ਆਪਣਾ Dharmjit DP, cameraman ਅਭੀ ਪ੍ਰਭ ਦੇ ਨਾਲ। ਧੰਨਵਾਦ।